ਪਿੰਡ ਮਸਾਣੀ ਵਿਖੇ ਸ਼ੈਲਰ ਮਾਲਕਾਂ ਵੱਲੋਂ ਧੱਕੇ ਨਾਲ ਸ਼ੈਲਰ ਲਗਾ ਕੇ ਪਿੰਡ ਵਾਸੀਆਂ ਅਤੇ ਨਜ਼ਦੀਕੀ ਘਰਾਂ ਦੀ ਜ਼ਿੰਦਗੀ ਨਾਲ ਕੀਤਾ ਜਾ ਰਿਹਾ ਖਿਲਵਾੜ। ਪਿੰਡ ਮਸਾਣੀ ਵਿਖੇ ਬਾਹਰ ਤੋਂ ਆਏ ਸ਼ੈਲਰ ਮਾਲਕਾਂ ਵੱਲੋਂ ਜ਼ਮੀਨ ਖਰੀਦ ਕੇ ਸ਼ੈਲਰ ਲਗਾਉਣ ਦਾ ਕੰਮ ਸ਼ੁਰੂ ਕੀਤਾ ਤਾਂ ਪਿੰਡ ਮਸਾਣੀ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਅਤੇ ਨਜ਼ਦੀਕੀ ਘਰਾਂ ਵੱਲੋਂ ਇਸ ਸ਼ੈਲਰ ਦਾ ਵਿਰੋਧ ਕੀਤਾ ਕਿ ਰਿਹਾਇਸ਼ੀ ਇਲਾਕੇ ਦੇ ਨਜ਼ਦੀਕ ਸ਼ੈਲਰ ਨਹੀਂ ਲੱਗ ਸਕਦਾ, ਕਿਉਂਕਿ ਇਸ ਨਾਲ ਪ੍ਰਦੂਸ਼ਣ, ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਨਜ਼ਦੀਕੀ ਘਰਾਂ ਵਿੱਚ ਬਜ਼ੁਰਗਾਂ ਅਤੇ ਬੱਚਿਆਂ ਨੂੰ ਗੰਭੀਰ ਬਿਮਾਰੀਆਂ ਲੱਗ ਸਕਦੀਆਂ ਹਨ। ਇਸ ਮੌਕੇ ਪਿੰਡ ਮਸਾਣੀ ਦੇ ਸਰਪੰਚ ਹੁਸਨ ਲਾਲ ਅਤੇ ਲੰਬਾੜਦਾਰ ਲਖਵੀਰ ਸਿੰਘ ਨੇ ਦੱਸਿਆ ਕਿ ਸ਼ੈਲਰ ਮਾਲਕਾਂ ਵੱਲੋਂ ਪੰਚਾਇਤ ਨੂੰ ਬਿਨਾਂ ਦੱਸੇ ਸ਼ੈਲਰ ਦਾ ਕੰਮ ਸ਼ੁਰੂ ਕੀਤਾ ਹੈ, ਜੋ ਗਲਤ ਹੈ, ਜਿਸ ਨਾਲ ਪਿੰਡ ਵਿੱਚ ਅਤੇ ਨਜ਼ਦੀਕੀ ਘਰਾਂ ਵਿੱਚ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਸਾਡੀ ਪੰਚਾਇਤ ਵੱਲੋਂ ਮਤਾ ਪਾਸ ਕੀਤਾ ਗਿਆ ਹੈ ਕਿ ਇਸ ਸ਼ੈਲਰ ਇੱਥੇ ਨਾ ਲਗਾਇਆ ਜਾਵੇ। ਇਸ ਮੌਕੇ ਕਿਸਾਨ ਯੂਨੀਅਨ BKU Qadian ਦੇ ਅਹੁਦੇਦਾਰਾਂ ਵੱਲੋਂ ਵੀ ਇਸ ਸ਼ੈਲਰ ਦਾ ਵਿਰੋਧ ਕੀਤਾ ਅਤੇ ਇਸ ਸਬੰਧੀ ਕਾਨੂੰਨੀ ਤਰੀਕੇ ਨਾਲ ਇਸ ਨੂੰ ਬੰਦ ਕਰਵਾਉਣ ਦੀ ਗੱਲ ਕੀਤੀ। ਇਸ ਮੌਕੇ ਦੂਜੀ ਧਿਰ ਸ਼ੈਲਰ ਮਾਲਕਾਂ ਨੇ ਆਪਣੇ ਪੱਖ ਵਿੱਚ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਸਾਡਾ ਕੋਈ ਝਗੜਾ ਹੀ ਨਹੀਂ ਹੈ। ਇਸ ਮੌਕੇ SHO ਗੁਰਾਇਆ ਸਿਕੰਦਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਆਪੋ ਆਪਣੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਲਈ 10 ਦਿਨ ਦਾ ਸਮਾਂ ਦਿੱਤਾ ਅਤੇ ਕਿਹਾ ਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ, ਕਾਨੂੰਨ ਅਨੁਸਾਰ ਅਗਲੀ ਕਾਰਵਾਈ ਦੋਵਾਂ ਧਿਰਾਂ ਦੇ ਧਿਆਨ ਵਿੱਚ ਰੱਖ ਕੇ ਕੀਤੀ ਜਾਵੇਗੀ। ਫਿਲਹਾਲ 10 ਦਿਨ ਲਈ ਦੋਵਾਂ ਧਿਰਾਂ ਦੀ ਸਹਿਮਤੀ ਨਾਲ ਸ਼ੈਲਰ ਦਾ ਕੰਮ ਬੰਦ ਕਰ ਦਿੱਤਾ ਗਿਆ। ਇਸ ਮੌਕੇ ਪ੍ਰਧਾਨ ਅਮਰੀਕ ਸਿੰਘ ਬੀਕੂ ਕਾਦੀਆਂ ਜਲੰਧਰ, ਕਮਲਜੀਤ ਸਿੰਘ ਜਨਰਲ ਸਕੱਤਰ ਜਲੰਧਰ, ਮੱਖਣ ਸਿੰਘ ਲੇਹਲ ਕਲਾਂ ਸੂਬਾ ਕਮੇਟੀ ਪੰਜਾਬ, ਹਰਜੀਤ ਸਿੰਘ ਮੰਡੀ ਬਲਾਕ ਪ੍ਰਧਾਨ ਫਿਲੌਰ, ਹਰਜੀਤ ਸਿੰਘ ਲਾਤੜਾ ਵਾਈਸ ਪ੍ਰਧਾਨ ਫਿਲੌਰ, ਸੁਖਵਿੰਦਰ ਸਿੰਘ ਬੱਲੋਵਾਲ ਬੀਕੂ ਜ਼ਿਲ੍ਹਾ ਪ੍ਰਧਾਨ ਨਵਾਂਸ਼ਹਿਰ, ਰੈਵਲ ਸਿੰਘ ਭਾਰ ਸਿੰਘਪੁਰ, ਮਨਜੋਤ ਸਿੰਘ ਮਸਾਣੀ, ਦਲਜੀਤ ਸਿੰਘ ਮਸਾਣੀ ਬਲਾਕ ਪ੍ਰਧਾਨ ਬੰਗਾ, ਲਖਵੀਰ ਸਿੰਘ ਲੰਬਾੜਦਾਰ ਮਸਾਣੀ, ਸਰਪੰਚ ਹੁਸਨ ਲਾਲ ਮਸਾਣੀ, ਇਸ ਤੋਂ ਇਲਾਵਾ ਬੀਕੂ ਕਾਦੀਆਂ ਕਿਸਾਨ ਯੂਨੀਅਨ ਦੇ ਆਗੂ ਅਤੇ ਪਿੰਡ ਵਾਸੀ ਮੌਜੂਦ ਸਨ। ਪੱਤਰਕਾਰ ਜਗਜੀਤ ਸਿੰਘ ਪੱਟੀ ਨਾਲ ਡਾਕਟਰ ਰਾਣਾ ਜੀ ਦੀ ਵਿਸ਼ੇਸ਼ ਰਿਪੋਰਟ।
15-16 ਘਰ ਆ।
ਹਾਂਜੀ ਸਰ, ਕੀ ਕਹਾਣੀ ਆ ਜੋ ਤੁਹਾਡੇ ਪਿੰਡ ਸੈਲਰ ਜਿਹਾ ਲਾ ਰਿਹਾ, ਕੀ ਤੁਹਾਡੀ ਮਨਜ਼ੂਰੀ ਨਾਲ ਲੱਗ ਰਿਹਾ ਜੀ?
ਨਹੀਂ, ਮਨਜ਼ੂਰੀ ਨਾਲ ਨਹੀਂ ਲੱਗਾ ਜੀ ਸਾਨੂੰ।
ਹਾਂਜੀ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਪੰਚਾਇਤ ਤੋਂ ਇਹ ਲੱਗਣਾ ਨਹੀਂ ਚਾਹੀਦਾ ਜੀ।
ਹਾਂਜੀ, ਤੁਸੀਂ ਇਸ ਪਿੰਡ ਵਿੱਚ ਕੀ ਹੈਗੇ ਅਹੁਦੇਦਾਰ?
ਮੈਂ ਸਰਪੰਚ ਹਾਂ ਜੀ।
ਪਿੰਡ ਮਸਾਣੀ ਤੋਂ ਜੀ?
ਪਿੰਡ ਮਸਾਣੀ ਤੋਂ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਸ ਬਾਰੇ ਵੀ ਨਹੀਂ ਲੱਗਣਾ ਚਾਹੀਦਾ, ਇਹਦੇ ਪ੍ਰਦੂਸ਼ਣ ਜ਼ਿਆਦਾ ਹੋਣਾ ਜੀ। ਸਾਡੇ ਘਰ 15 ਘਰ ਵਾ ਇੱਥੇ ਨਾਲ। ਹਾਂਜੀ, ਇਹਨਾਂ ਦੇ ਸਿਆਣੇ ਬਜ਼ੁਰਗ ਆ, ਉਹਨਾਂ ਦੀ ਸਾਰੀ ਪ੍ਰੋਬਲਮ ਆ ਰਹੀ ਹੈ।
ਨਹੀਂ, ਕੋਈ ਪਰਮਿਸ਼ਨ ਜਾਂ ਤੁਹਾਡੇ ਕੋਲ ਕੋਈ ਬੰਦਾ ਆਇਆ ਨਹੀਂ ਅਧਿਕਾਰੀ ਕੋਈ ਵੀ?
ਨਹੀਂ ਜੀ।
ਪੰਚਾਇਤ ਕੋਲੋਂ ਨਹੀਂ ਸਹਿਮਤੀ ਨਹੀਂ ਲਈ ਲਾਉਣ ਵਾਸਤੇ?
ਨਹੀਂ।
ਤੁਸੀਂ ਕੀ ਕਹਿੰਦੇ ਸਰਕਾਰ ਨੂੰ ਇਹਦੇ ਬਾਰੇ?
ਇਹ ਵੀ ਨਹੀਂ ਲੱਗਣਾ ਚਾਹੀਦਾ ਜੀ।
ਬੰਦੇ ਇਕੱਠੇ ਹੋਏ ਆ, ਕੀ ਡਿਸਪਿਊਟ ਆ ਤੇ ਕੀ ਨਿਬੜਿਆ ਫਿਲਹਾਲ?
ਨਹੀਂ ਹੈ ਜੀ।
ਫਿਲਹਾਲ ਕੀ ਨਿਬੜਿਆ? ਇਕੱਠੇ ਹੋਏ ਆ, ਕੀ ਕਾਰਨ ਆ ਇਕੱਠੇ ਹੋਣ ਦਾ?
ਬਸ ਇੱਕ ਦੋ ਦਿਨ ਚ ਨਿਬੜ ਜੂਗਾ ਜੀ।
ਨਿਬੜ ਜਾਏਗਾ?
ਹਾਂ।
ਕੀ ਰੋਸ ਕੀ ਆ, ਰੋਸ ਕੀ ਆ ਦੂਜੀ ਧਿਰ ਨੂੰ?
ਸਾਡਾ ਕੋਈ ਰੋਸ ਨਹੀਂ ਹੈ ਜੀ।
ਨਹੀਂ, ਦੂਜੀ ਧਿਰ ਨੂੰ ਕੀ ਰੋਸ ਹੈ ਇਕੱਠੇ ਹੋਏ ਕਿਸਾਨ?
ਇਹ ਤਾਂ ਉਹੀ ਬਿਹਤਰ ਦੱਸ ਸਕਣਗੇ ਜੀ।
ਚਲੋ ਠੀਕ ਹੈ ਜੀ।
ਹਾਂ ਹਾਂ।
ਮੈਂ ਕਹਿੰਦਾ ਜੀ, ਉਹੀ ਗੱਲ ਮੈਂ ਕਹਿੰਦੀ, ਉਹੀ
ਚੁੱਪ ਕਰ ਦਿਓ ਕੋਈ।
ਠੀਕ ਹੈ ਜੀ।
ਕਿਹੜੇ ਚੈਨਲ ਤੋਂ?
ਜ਼ਿਲ੍ਹਾ ਪ੍ਰਧਾਨ ਸ਼ਹੀਦ ਭਗਤ ਸਿੰਘ ਨਗਰ। ਅੱਜ ਜਿਹੜਾ ਇੱਥੇ ਇਸ ਮਸਲੇ ਤੇ ਇਕੱਠੇ ਹੋਏ ਆ, ਜੋ ਪਹਿਲਾਂ ਇਹ ਜ਼ਮੀਨ ਇਹ ਵੇਚੀ ਗਈ ਸੀਗੀ ਗੁਰਮੇਜ ਸਿੰਘ ਵੱਲੋਂ, ਉਹਦਾ ਇਨੀ ਵਿੱਚ ਇੱਥੇ ਜੋ ਸੈਲਰ ਲਾ ਲਿਆ, ਇਹਦੇ ਨਾਲ ਸਾਡੇ ਨਜ਼ਦੀਕੀ ਘਰ ਆ, 500 ਮੀਟਰ ਦੀ ਵੀ ਦੂਰੀ ਨਹੀਂ ਹੈਗੀ, ਕਿਉਂਕਿ ਲਾਅ ਇਹ ਆਰਡਰ ਨਹੀਂ ਕਰਦਾ ਵੀ 500 ਮੀਟਰ ਦੀ ਤੇ ਦੂਰੀ ਤੇ ਮਤਲਬ ਇਹ ਸੈਲਰ ਲਾਇਆ ਜਾਵੇ। ਇਸ ਕਰਕੇ ਇਹ 9-10 ਘਰ ਆ ਸਾਡੇ। ਇਹਦੇ ਵਿੱਚ ਸਾਡੀ ਇੱਥੇ ਜਿਹੜੀਆਂ ਜੋ ਸਰਕਾਰੀ ਸੜਕਾਂ ਸਾਡੀਆਂ ਪੰਚਾਇਤੀ ਬਣੀਆਂ ਆ, ਪਿੰਡ ਦੇ ਨਾਲ ਸਾਡਾ ਇਹ ਲੱਗਦੇ ਆ ਘਰ ਸਾਰੇ, ਕਿਉਂਕਿ ਜਦੋਂ ਇਹਨੀ ਦੂਆ ਕੀਤਾ ਆਪਣੇ ਇਹ ਥੈਂ ਲਿਆ, ਇਹਨੀ ਇਹਦੇ ਵਿੱਚ ਕੋਈ ਮਤਾ ਨਹੀਂ ਪਾਇਆ ਰਜਿਸਟਰੀ 'ਚ ਵੀ ਅਸੀਂ ਸੈਲਰ ਲਾਉਣਾ। ਇਸ ਕਰਕੇ ਹੁਣ ਜਦੋਂ ਇਹ ਸੈਲਰ ਚੱਲਣਾ, ਸਾਡੇ ਨਿਆਣੇ ਪੜ੍ਹਨ ਨੂੰ ਬਹੁਤ ਡਿਸਟਰਬਿੰਗ ਹੋਣੀ ਆ ਔਰ ਇਹਦੇ ਡਸਟ ਵੀ ਆਉਣੀ ਆ, ਇੱਥੇ ਬਿਮਾਰੀਆਂ ਵੀ ਆ ਸਕਦੀਆਂ, ਕਿਉਂ ਸਾਡੇ ਘਰਾਂ 'ਚ ਪਹਿਲਾਂ ਹੀ ਦੋ ਤਿੰਨ ਮਰੀਜ਼ ਕੁਛ ਦਮੇ ਕਾਰਨ ਕਈਆਂ ਨੂੰ ਅਟੈਕ ਹੋਇਆ, ਉਹ ਵੀ ਪਏ ਆ। ਸਾਨੂੰ ਬਹੁਤ ਵੱਡੀ ਪ੍ਰੋਬਲਮ ਖੜ੍ਹਨੀ ਆ ਜੀ। ਇਸ ਕਰਕੇ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਆ ਤੇ ਬਾਕੀ ਵੀ ਹੋਰ ਡੀਸੀ ਸਾਹਿਬ ਅੱਗੇ ਵੀ ਇਹ ਕੈਂਸਲ ਕੀਤਾ ਜਾਵੇ, ਇੱਥੇ ਸੈਲਰ ਨਾ ਲੱਗੇ।
ਮੱਖਣ ਸਿੰਘ, BKU Qadian, senior ਮੀਤ ਪ੍ਰਧਾਨ, ਜ਼ਿਲ੍ਹਾ ਜਲੰਧਰ। ਜੋ ਦੇਖੋ ਜੀ, ਇਹ ਸੈਲਰ ਲੱਗ ਰਿਹਾ, ਇਹਦੇ ਨਾਲ 8-10 ਘਰਾਂ ਦੀ ਵਸੋਂ ਆ। ਉਹਨਾਂ ਨੇ ਮਕਾਨਾਂ ਤੇ ਪੈਸੇ ਵੀ ਲਾਏ ਆ, ਬਾਏ ਪੰਚਾਇਤ ਤੋਂ ਵੀ ਉਹਨੇ ਮਤਾ ਲਿਖ ਕੇ ਪਵਾਇਆ ਵੀ ਇਹ ਸੈਲਰ ਇੱਥੇ ਨਹੀਂ, ਪੰਚਾਇਤ ਨੇ ਵੀ ਮਤਾ ਉਹਨਾਂ ਦਾ ਮਨਜ਼ੂਰ ਕੀਤਾ। ਅਸੀਂ ਡਿਪਟੀ ਸਾਹਿਬ ਜਾਂ ਤਹਿਸੀਲਦਾਰ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਇੱਕ ਹਫ਼ਤੇ ਦਾ ਸਾਨੂੰ ਟਾਈਮ ਦਿੱਤਾ ਜਾਵੇ, ਜੋ ਕਿ ਅਸੀਂ ਆਪਣੀ ਕਾਰਵਾਈ ਕੋਰਟ ਵਿੱਚ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਜੀਤ ਸਿੰਘ ਮੰਡੀ, ਬਲਾਕ ਪ੍ਰਧਾਨ ਫਿਲੌਰ BKU Qadian. ਇਹ ਪਿੰਡ ਮਸਾਣੀ ਦੇ ਵਿੱਚ ਜਿਹੜਾ ਇਹ ਸੈਲਰ ਲੱਗ ਰਿਹਾ ਆ, ਇਹਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ ਪੰਚਾਇਤ ਤੋਂ ਮਨਜ਼ੂਰੀ ਨਹੀਂ ਲਈ ਹੈਗੀ, ਕਿਉਂਕਿ ਪਿੰਡ ਦਾ ਕੋਈ ਵੀ ਕੰਮ ਹੁੰਦਾ, ਪੰਚਾਇਤ ਦੀ ਮਨਜ਼ੂਰੀ ਹੇਠ ਮਤਾ ਪਾਉਣਾ ਜ਼ਰੂਰੀ ਹੁੰਦਾ ਹੈ। ਤੇ ਜਦੋਂ ਪੰਚਾਇਤ ਦੇ ਕੋਲੇ ਗੱਲ ਗਈ ਤਾਂ ਪੰਚਾਇਤ ਨੇ ਇਹਨਾਂ ਜਿਹੜੇ ਬੰਦੇ ਇਸ ਵੇਲੇ ਜਿਹਨਾਂ ਨੂੰ ਨੁਕਸਾਨ ਹੋਇਆ, 9-10 ਘਰ ਆ, ਉਹਨਾਂ ਦੇ ਹੱਕ ਵਿੱਚ ਮਤਾ ਪਾ ਕੇ ਦਿੱਤਾ ਕਿ ਇੱਥੇ ਸੈਲਰ ਜਿਹੜਾ ਨਹੀਂ ਲੱਗਣਾ ਚਾਹੀਦਾ। ਜੋ ਕਾਨੂੰਨ ਆ, ਜੋ ਸੁਪਰੀਮ ਕੋਰਟ ਆ, ਪਿੰਡ ਦੀ ਉਹ ਪਿੰਡ ਦੀ ਪੰਚਾਇਤ ਹੁੰਦੀ ਆ। ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਸਾਡੀਆਂ ਕਲਾਸਾਂ ਲਾ ਕੇ ਸਾਨੂੰ ਦੱਸ ਰਹੀ ਆ ਕਿ ਸਾਡੀ ਪਾਵਰ ਕੀ ਆ, ਕਿਉਂਕਿ ਮੈਂ ਮੈਂਬਰ ਪੰਚਾਇਤ ਵੀ ਆ, ਤਿੰਨ ਤਿੰਨ ਮੈਂ ਵੀ ਕਲਾਸਾਂ ਲਾ ਕੇ ਆਇਆ। ਤੇ ਦੂਸਰੇ ਪਾਸੇ ਸਾਡੀ ਤਾਕਤ ਨੂੰ ਸਮਝਿਆ ਨਹੀਂ ਜਾ ਰਿਹਾ। ਇਹ ਕੋਈ ਸਾਡੇ ਕੋਲ ਜਿੰਨੇ ਵੀ ਇੱਥੇ ਇਹਨਾਂ ਦੇ ਮਹਿਕਮੇ ਦੇ ਅਫਸਰ ਆਏ ਆ, ਜਿਨ੍ਹਾਂ ਨੇ ਮਨਜ਼ੂਰੀ ਲੈਣੀ ਆ, ਚਾਹੇ ਪੋਲੂਸ਼ਨ ਬੋਰਡ ਆ, ਚਾਹੇ ਕੋਈ ਹੈਲਥ ਬੋਰਡ ਆ, ਕੋਈ ਵੀ ਆ, ਉਹਨਾਂ ਨੇ ਪੰਚਾਇਤ ਦੀ ਕਿਸੇ ਵੀ ਮੈਂਬਰ ਨਾਲ ਰਾਬਤਾ ਨਹੀਂ ਕਾਇਮ ਕੀਤਾ ਜਾਂ ਸਾਨੂੰ ਕੋਈ ਮੋਹਰ ਦਿਖਾਲ ਦੇਣ ਲੱਗੀ ਆ ਕਿ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਇਹ ਜਿਹੜੀ ਜਗ੍ਹਾ ਦਾ ਮੁਆਇਨਾ ਕੀਤਾ ਆ। ਇਸ ਕਰਕੇ ਜਿਨ੍ਹਾਂ ਨੇ ਵੀ ਇਹ ਮਨਜ਼ੂਰੀ ਦਿੱਤੀ ਆ, ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਪੰਚਾਇਤ ਦੀ ਕੋਈ ਵੀ ਸਹਿਮਤੀ ਨਹੀਂ ਲਈ ਗਈ।
ਘਰਾਂ ਦੇ ਨੇੜੇ ਆ, 213 ਫੁੱਟ ਦੇ।
213 ਫੁੱਟ ਦੇ ਘਰ ਦੇ ਨੇੜੇ ਆ ਜੀ, ਬਿਲਕੁਲ ਬਿਲਕੁਲ ਨੇੜੇ ਆ, ਕਿਉਂਕਿ ਘੱਟੋ ਘੱਟ ਵੀ 500 ਮੀਟਰ ਛੋਟੇ ਸੈਲਰ ਦੀ ਚਾਹੀਦੀ ਦੂਰੀ ਤੇ ਜਿਹੜੀ 1 ਕਿਲੋਮੀਟਰ ਚਾਹੀਦੀ ਵੱਡੇ ਸੈਲਰ ਦੀ। ਇਸ ਕਰਕੇ ਹਾਂਜੀ, ਇੱਕ ਤੋਂ ਤਾਂ 147 ਫੁੱਟ ਦੀ ਦੂਰੀ ਤੇ ਆ ਸਾਰਾ ਇਹ। ਇਸ ਕਰਕੇ ਸਰਕਾਰ ਨੂੰ ਬੇਨਤੀ ਆ, ਜੋ ਵੀ ਹੈਗਾ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇਹਨੂੰ ਵਿਚਾਰਿਆ ਜਾਵੇ। ਧੰਨਵਾਦ।
ਨਾਮ ਆਪਣਾ ਜੀ?
ਮੇਰਾ ਨਾਮ ਮਨਜੋਤ ਸਿੰਘ ਜੀ।
ਕੀ ਕਹਾਣੀ ਹੈ ਸੈਲਰ ਦੀ ਜੋ ਲੱਗ ਰਿਹਾ?
ਕਹਾਣੀ ਇਦਾਂ ਆ ਜੀ, ਆਪਣੇ ਇੱਧਰ ਘਰ ਆ ਜਿੱਦਾਂ।
ਅੱਛਾ ਜੀ।
ਤੇ ਇਹਨਾਂ ਦੇ ਬਿਲਕੁਲ ਨੇੜੇ ਲੱਗ ਰਿਹਾ ਤੇ ਪਿੰਡ ਵੀ ਆਪਣਾ ਬਹੁਤ ਨੇੜੇ ਆ ਜਿੱਦਾਂ।
ਕਿਹੜਾ ਪਿੰਡ ਆਪਣਾ?
ਪਿੰਡ ਮਸਾਣੀ।
ਅੱਛਾ ਜੀ, ਇਹ ਸੈਲਰ ਕਾਹਦਾ ਲੱਗ ਰਿਹਾ?
ਸੈਲਰ ਝੋਨੇ ਦਾ।
ਅੱਛਾ, ਚੌਲਾਂ ਦਾ।
ਚੌਲਾਂ ਦਾ, ਚੌਲ ਕੱਟਣ।
ਕੀ ਇਹਦਾ ਨੁਕਸਾਨ ਕੀ ਆਪਣੇ ਹੈਗਾ?
ਨੁਕਸਾਨ ਤਾਂ ਜੀ ਪਹਿਲੀ ਗੱਲ ਇਹ ਆ ਵੀ ਏਅਰ ਪੋਲਿਊਸ਼ਨ, ਨੋਇਜ਼ ਪੋਲਿਊਸ਼ਨ ਤੇ ਟਰੱਕਿੰਗ ਵਗੈਰਾ।
ਠੀਕ ਹੈ।
ਬਾਕੀ ਸੁਸਰੀ ਆ ਸਕਦੀ ਆ, ਚੂਹੇ ਵਗੈਰਾ, ਬਾਕੀ ਹੋਰ ਪਤਾ ਨਹੀਂ ਬਾਹਲੇ ਹੋ ਸਕਦੇ ਆ, ਹਨਾ।
ਠੀਕ ਹੈ, ਪਿੰਡ ਬਿਲਕੁਲ ਨੇੜੇ ਪੈਂਦਾ?
ਪਿੰਡ ਨੇੜੇ ਆ ਜੀ ਬਿਲਕੁਲ।
ਠੀਕ ਆ।
ਆਪਣੇ 15 ਤੋਂ 16 ਘਰ ਹੈਗੇ ਆ ਇੱਥੇ।
ਕਿਹੜੀ ਸਾਈਡ ਤੇ ਲੱਗਾ ਆ?
ਇਹ ਮਸਾਣੀ ਤੋਂ ਔਜਲਿਆਂ ਵਾਲੇ ਰਾਹ ਤੇ ਲੱਗਾ ਆ ਜੀ।
ਅੱਛਾ, ਉਹ ਸਾਹਮਣੇ ਜਿਹੜਾ ਤੁਸੀਂ, ਉਹ ਸਾਹਮਣੇ ਸੈਲਰ ਹੈ ਜੀ?
ਹਾਂ, ਇੱਧਰ। ਸੈਲਰ ਬਣ ਰਿਹਾ ਜੀ।
ਠੀਕ ਹੈ ਜੀ। ਜਿਹੜੇ ਆਪਣੇ ਘਰ ਆ ਉਹ ਕਿਹੜੀ ਜਗ੍ਹਾ?
ਉਹ ਆਹ ਦੇ ਇੱਧਰ ਆ ਜੀ।
ਅੱਛਾ, ਤੁਸੀਂ ਆਪਣੇ ਘਰ ਵੀ ਦਿਖਾ ਦਿਓ। ਅੱਛਾ, ਆਹ ਆਪਣੇ ਘਰ ਆ ਨਾ?
ਆਪਣੇ ਘਰ ਆ ਜੀ।
ਤੇ ਉਹ ਸਾਹਮਣੇ ਪਿੰਡ ਦੀਂਹਦਾ ਹੈ ਨਾਲ?
ਹਾਂਜੀ, ਇਹ ਇੱਧਰ ਪਿੰਡ ਹੈ।
ਅੱਛਾ, ਉਹ ਪਿੰਡ ਬਿਲਕੁਲ ਨੇੜੇ ਹੀ ਹੈ ਪਿੰਡ ਦਾ ਇਹਦਾ?
ਬਿਲਕੁਲ ਨੇੜੇ ਜੀ।
ਠੀਕ ਹੈ ਜੀ। ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ ਜੀ ਵੀ ਇਹਨਾਂ ਦਾ ਕੰਮ ਵੀ ਚੱਲਦਾ ਹੋਵੇ, ਇਹਨਾਂ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ ਸੈਲਰ ਨੂੰ। ਵੀ ਸਾਡੇ ਨਿਆਣੇ ਵੀ ਆ, ਬਜ਼ੁਰਗ ਵੀ ਆ, ਕੋਈ ਬਿਮਾਰ ਵੀ ਆ, ਪੇਸ਼ੈਂਟ ਵੀ ਆ, ਤੇ ਉਹਨਾਂ ਨੂੰ ਪਰੇਸ਼ਾਨੀ ਆ ਸਕਦੀ ਕਿਸੇ ਵੀ ਤਰ੍ਹਾਂ ਦੀ, ਹਨਾ।